ਵਿਰੋਧੀ ਬਹੁਤ ਤੰਜ ਕੱਸ ਰਹੇ ਨੇ ਜੀ, ਕਹਿੰਦੇ ਜਿਸ ਤਰ੍ਹਾਂ ਮੁਹੱਲਾ ਕਲੀਨਿਕਾਂ ਨੂੰ ਲਿਪਾ ਪੋਚੀ ਕੀਤੀ ਸੀ, ਉਸੇ ਤਰ੍ਹਾਂ ਵਿਰੋਧੀ ਕਹਿ ਰਹੇ ਨੇ ਜੀ ਕਾਂਗਰਸ ਦੇ ਜਾਂ ਬੀਜੇਪੀ ਦੇ।
ਐਕਚੁਅਲੀ ਉਹ ਆਪਣੇ ਮਨ ਦੀ ਦਸ਼ਾ ਦੱਸ ਰਿਹਾ ਵੀ ਅਸੀਂ ਐਂ ਕਰਦੇ ਹੁੰਦੇ ਸੀ ਜੀ। ਇਹ ਕੰਮ ਨਾ ਜਦੋਂ ਮੈਨੂੰ ਯਾਦ ਹੈ ਕੈਪਟਨ ਸਾਹਿਬ ਚੀਫ ਮਿਨਿਸਟਰ ਸੀਗੇ, ਉਦੋਂ ਸਮਾਰਟ ਸਕੂਲ ਕੰਧਾਂ ਦੇ ਉੱਪਰ ਲਿਖ ਕੇ ਇਹਨਾਂ ਨੇ ਬਣਾਏ ਸੀਗੇ ਜੀ। ਉਹ ਆਪਣੀ ਗੱਲ ਦੱਸ ਰਹੇ ਬੇਸਿਕਲੀ। ਕਿਸਾਨਾਂ ਦੇ ਖੇਤਾਂ ਤੱਕ ਪਾਣੀ, ਛੇ ਸੌ ਯੂਨਿਟ ਬਿਜਲੀ ਮੁਫਤ, ਬਾਨਵੇਂ ਤਰਾਨਵੇਂ ਹਜ਼ਾਰ ਨੌਕਰੀਆਂ ਮਿਲ ਗਈਆਂ, ਠੀਕ ਹੈ ਜੀ। ਨਸ਼ਾ ਮੁਕਤ ਪੰਜਾਬ ਕਰਨ ਜਾ ਰਹੇ ਹਾਂ, ਕਰਪਸ਼ਨ ਮੁਕਤ ਪੰਜਾਬ ਕਰ ਰਹੇ ਹਾਂ।
ਜੀ
ਇਹ ਸਾਰਾ ਕੁਝ ਆਮ ਆਦਮੀ ਪਾਰਟੀ ਤਿੰਨ ਸਾਲ 'ਚ ਕਰ ਰਹੀ ਹੈ, ਤੇ ਜਿਨ੍ਹਾਂ ਨੇ ਪੱਚੀ ਸਾਲ ਰਾਜ ਕੀਤਾ ਜੀ, ਉਹ ਇਕੱਲਾ ਬਿਆਨਬਾਜ਼ੀ ਕਰ ਰਹੇ ਜੀ।
ਕਹਿੰਦੇ ਪਹਿਲਾਂ ਲਹਿੰਦੇ ਚੋਂ ਮੁਗਲ ਆਉਂਦੇ ਸੀਗੇ, ਹੁਣ ਚੜ੍ਹਦੇ ਤੋਂ ਆਉਣ ਲੱਗੇ ਮਨੀਸ਼ ਸਿਸੋਦੀਆ ਜੀ ਜਾਂ ਆਮ ਆਦਮੀ ਪਾਰਟੀ ਦੇ। ਬਿਆਨ ਦੀ
ਇਹਨਾਂ ਦੇ ਜਿਹੜੇ ਅਬਜ਼ਰਵਰ ਹੁਣ ਤੱਕ ਲੱਗਦੇ ਰਹੇ ਆ ਜੀ, ਉਹ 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 ਕਿੱਥੋਂ, ਉਹ ਫਗਵਾੜੇ ਤੋਂ ਲੱਗੇ ਆ ਜੀ? ਨੈਸ਼ਨਲ ਪਾਰਟੀ ਦਾ ਅਬਜ਼ਰਵਰ ਹਮੇਸ਼ਾ ਹੀ ਆਊਟ ਆਫ ਸਟੇਟ ਦਾ ਲੱਗਦਾ ਹੈ, ਉਸੇ ਸਟੇਟ ਦਾ ਅਬਜ਼ਰਵਰ ਨਹੀਂ ਲੱਗਦਾ। ਉਹਨਾਂ ਨੂੰ ਆਦਤ ਪੈ ਗਈ ਹੈ ਜੀ ਕਿੰਤੂ ਪਰੰਤੂ ਕਰਨ ਦੀ।
ਸਕੂਲ ਆਫ ਐਮੀਨੈਂਸ ਭਾਦਸੋਂ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਵਿਸ਼ੇਸ਼ ਤੌਰ ਤੇ ਗੁਰਦੇਵ ਸਿੰਘ ਦੇਵ ਮਾਨ ਜੀ ਪਹੁੰਚ ਰਹੇ ਨੇ, ਐਮਐਲਏ। ਸੋ ਸਕੂਲ ਦਾ ਸਟਾਫ ਹੈ ਜਿਹੜਾ ਉਹ ਸਵਾਗਤ ਦੇ ਲਈ ਇੱਥੇ ਗੇਟ ਤੇ ਖੜਾ ਹੈ। ਪ੍ਰਿੰਸੀਪਲ ਸਾਹਿਬ ਨੇ ਘਈ ਸਾਹਿਬ। ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਅੱਜ ਦਾ ਜਿਹੜਾ ਫੰਕਸ਼ਨ ਹੈ ਇਹਦੇ ਬਾਰੇ ਦੱਸੋਗੇ?
ਅੱਜ ਜੀ ਜਿਵੇਂ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਸੱਤ ਤਾਰੀਖ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਕੀਤੀ ਗਈ ਸੀ, ਉਸ ਦੇ ਤਹਿਤ ਹੀ ਹਲਕਾ ਵਿਧਾਇਕ ਦੇਵ ਮਾਨ ਜੀ ਵੱਲੋਂ ਚਾਰ ਦੁਆਰੇ ਦਾ ਉਦਘਾਟਨ ਕੀਤਾ ਜਾ ਰਿਹਾ ਜੀ।
ਜੀ ਜੀ।
ਹਾਂਜੀ,
ਤੇ ਹੋਰ ਕੀ ਕੀ ਵੱਖ ਹੈ ਜੀ ਜਿਹੜਾ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਹੈ? ਕਿਉਂਕਿ ਸਕੂਲਾਂ ਨੂੰ, ਖਾਸ ਕਰ ਸਰਕਾਰੀ ਸਕੂਲਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਬਹੁਤ ਉਪਰਾਲੇ ਸਰਕਾਰ ਕਹਿ ਰਹੀ ਹੈ ਕਿ ਕਰ ਰਹੇ ਹਾਂ। ਹੋਰ?
ਬਿਲਕੁਲ ਜੀ, ਬਿਲਕੁਲ ਸੱਚ ਕਹਿ ਰਹੀ ਸਰਕਾਰ ਇਹ।
ਹੂੰ
ਜੇ ਅਸੀਂ ਆਪਣੇ ਸਕੂਲ ਦੀ ਗੱਲ ਕਰੀਏ, ਸਾਡੇ ਸਕੂਲ ਵਿੱਚ ਲਗਭਗ ਬੱਤੀ ਲੱਖ ਰੁਪਇਆ ਰਿਪੇਅਰ ਦਾ ਆ ਚੁੱਕਿਆ ਹੈ, ਜਿਹਦੇ ਨਾਲ ਸਾਰੇ ਸਕੂਲ ਦੀ ਰਿਪੇਅਰ ਚੱਲਣੀ ਹੈ।
ਜੀ ਹੂੰ
ਨਵੇਂ ਕਲਾਸਰੂਮ ਬਣਾਏ ਜਾ ਰਹੇ ਨੇ, ਉਸ ਦੀ ਗ੍ਰਾਂਟ ਵੀ ਸਾਡੇ ਕੋਲ ਆ ਚੁੱਕੀ ਹੈ। ਚਾਰ ਦੀਵਾਰੀ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ। ਵਾਸ਼ਰੂਮ ਜਿਹੜੇ ਨੇ, ਤੁਸੀਂ ਸਕੂਲ ਦੇ ਵਾਸ਼ਰੂਮ ਵਿਜ਼ਿਟ ਕਰੋਗੇ ਤਾਂ ਜਿਸ ਤਰ੍ਹਾਂ ਫਾਈਵ ਸਟਾਰ ਸਕੂਲਾਂ ਦੇ ਫਾਈਵ ਸਟਾਰ ਦੇ ਵਾਸ਼ਰੂਮ ਹੁੰਦੇ ਨੇ ਹੋਟਲਸ ਵਗੈਰਾ ਦੇ, ਉੱਦਾਂ ਦੇ ਵਾਸ਼ਰੂਮ ਨੇ, ਜਿਹੜੇ ਕਿ ਬੇਸਿਕ ਨੀਡ ਹੈ।
ਜੀ ਜੀ
ਬੱਚਿਆਂ ਨੂੰ ਵਾਸ਼ਰੂਮ ਅੱਛੇ ਹੋਣ, ਸਾਫ਼ ਸੁਥਰੇ ਹੋਣ, ਉਹ ਬੇਸਿਕ ਨੀਡ ਹੈ।
ਜੀ
ਇਹਨਾਂ ਉਪਰਾਲਿਆਂ ਕਰਕੇ, ਸਰਕਾਰ ਦੇ ਇਹਨਾਂ ਉਪਰਾਲਿਆਂ ਕਰਕੇ ਅੱਜ ਜੋ ਡਾਟਾ ਸਾਡੇ ਕੋਲ ਇਕੱਠਾ ਹੋਇਆ, ਟੀਚਰ ਸਾਹਿਬਾਨ ਨੇ ਦਿੱਤਾ, ਜੋ ਟੀਚਰ ਸਾਹਿਬਾਨ ਨੇ ਡੋਰ ਟੂ ਡੋਰ ਕੈਂਪੇਨ ਕੀਤਾ ਹੈ, ਲਗਭਗ ਦੋ ਸੌ ਬੱਚਾ ਇਸ ਸੈਸ਼ਨ ਦੇ ਵਿੱਚ ਪ੍ਰਾਈਵੇਟ ਸਕੂਲ ਤੋਂ ਹਟ ਕੇ ਸਾਡੇ ਸਕੂਲ ਵਿੱਚ ਦਾਖਲਾ ਲੈ ਚੁੱਕਿਆ ਹੈ।
ਅੱਛਾ ਜੀ ਜੀ ਜੀ।
ਹਾਂਜੀ, ਲਗਭਗ ਦੋ ਸੌ ਬੱਚਾ। ਹਾਂਜੀ
ਤੇ ਹੋਰ ਬੱਚਿਆਂ ਦੇ ਲਈ ਕੀ ਕੀ ਸਹੂਲਤਾਂ ਨੇ ਜੀ? ਵੈਨ ਵਗੈਰਾ ਦੀ ਸਹੂਲਤ ਵੀ?
ਹਾਂਜੀ, ਬੱਚਿਆਂ ਦੇ ਲਈ ਟਰਾਂਸਪੋਰਟ ਦੀ ਫੈਸਿਲਿਟੀ ਹੈ। ਅਸੀਂ ਇੱਕ ਬੱਸ ਸ਼ੁਰੂ ਕੀਤੀ ਸੀ, ਅੱਜ ਸਕੂਲ ਕੋਲ ਪੰਜ ਬੱਸਾਂ ਨੇ।
ਜੀ
ਜਿਸ ਤਰ੍ਹਾਂ ਦਾ ਸਾਨੂੰ ਰਿਸਪੌਂਸ ਮਿਲ ਰਿਹਾ, ਕਿਉਂਕਿ ਪੇਰੈਂਟਸ ਨੂੰ ਇਸ ਚੀਜ਼ ਦੇ ਵਿੱਚ ਬਹੁਤ ਸੁੱਖ ਮਿਲਦਾ ਵੀ ਬੱਚਾ ਜਿਹੜਾ ਹੈ ਉਹ ਬੇਫਿਕਰ ਹੋ ਜਾਂਦੇ ਟਰਾਂਸਪੋਰਟ ਦੇ ਨਾਲ, ਟੈਨਸ਼ਨ ਫਰੀ ਹੋ ਜਾਂਦੇ ਨੇ।
ਜੀ ਜੀ ਜੀ
ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸ਼ਹਿਰ ਦੇ ਦਾਨੀ ਸੱਜਣਾ ਵੱਲੋਂ, ਜਿਸ ਤਰ੍ਹਾਂ ਕਿ ਇੱਥੇ ਐਨ ਜੀ ਓਜ਼ ਨੇ, ਪ੍ਰਯਾਸ ਗਰੁੱਪ ਹੈ, ਵਾਲੀਬਾਲ ਕਲੱਬ ਹੈ, ਜਿਹੜੇ ਸਾਨੂੰ ਹਰ ਮਹੀਨੇ ਲਗਭਗ ਚਾਲੀ ਪੰਜਾਹ ਹਜ਼ਾਰ ਰੁਪਈਆ ਸਿਰਫ ਟਰਾਂਸਪੋਰਟ ਦੇ ਵਿੱਚ ਹੈਲਪ ਕਰਦੇ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਗਲੀ ਵਾਰ ਸਾਰੇ ਬੱਚਿਆਂ ਨੂੰ ਫੈਸਿਲਿਟੀ ਵੱਧ ਤੋਂ ਦਿੱਤੀ ਹੈ। ਪੰਜਾਬ ਸਰਕਾਰ ਵੱਲੋਂ ਵੀ ਸਕੂਲ ਆਫ ਐਮੀਨੈਂਸ ਜਿਹੜੇ ਬੱਚੇ ਨੇ ਉਹਨਾਂ ਨੂੰ ਫ੍ਰੀ ਆਫ ਕਾਸਟ ਜਿਹੜੀ ਹੈ ਬੱਸ ਸਰਵਿਸ ਦਿੱਤੀ ਜਾਂਦੀ ਹੈ।
ਜੀ ਜੀ ਧੰਨਵਾਦ ਜੀ।
Thank you.
ਹੋਰ ਵੀ ਮੈਮ ਨੇ? ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਨਹੀਂ ਨਹੀਂ, ਬਸ ਸਰ ਨੇ ਪ੍ਰਵੀਨ ਲਤਾ।
ਕੀ ਨਾਮ ਕੀ ਹੈ ਜੀ? ਹਾਂ ਮੈਮ, ਕਿਸ ਤਰ੍ਹਾਂ ਅੱਜ ਦਾ ਜਿਹੜਾ ਫੰਕਸ਼ਨ ਹੈ ਇਹਦੇ ਬਾਰੇ ਦੱਸੋਗੇ?
ਅੱਜ ਅਸੀਂ ਸਾਡੀ ਬਾਉਂਡਰੀ ਵਾਲ ਨੂੰ ਪੰਜਾਬ ਸਰਕਾਰ ਵੱਲੋਂ ਗ੍ਰਾਂਟ ਮਿਲੀ ਸੀ ਜੀ, ਉਹ ਅਸੀਂ ਖਰਚ ਕਰਕੇ ਆਪਣੇ ਸਾਰੇ ਸਕੂਲ ਦੀ ਬਾਉਂਡਰੀ ਵਾਲ ਬਣਾਈ ਹੈ ਤੇ ਅੱਜ ਉਸ ਦਾ ਉਦਘਾਟਨ ਸਮਾਰੋਹ ਹੈ, ਜਿਸ ਦੇ ਵਿੱਚ ਸਾਡੇ ਹਲਕੇ ਦੇ ਐਮ ਐਲ ਏ ਸ਼੍ਰੀ ਦੇਵ ਮਾਨ ਜੀ ਨੇ ਉਦਘਾਟਨ ਕੀਤਾ। ਸੋ ਇਹ ਪੰਜਾਬ ਸਰਕਾਰ ਜਿਹੜੀ ਹੈ ਬਹੁਤ ਅੱਛੇ ਉਪਰਾਲੇ ਕਰ ਰਹੀ ਹੈ ਤਾਂ ਕਿ ਸਰਕਾਰੀ ਸਕੂਲਾਂ ਦੀ ਜਿਹੜੀ ਹੈ ਨੁਹਾਰ ਬਦਲ ਸਕੇ।
ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਜਿਹੜਾ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ੁਰੂ ਹੋਇਆ। ਅੱਜ ਨਾਭਾ ਦੇ ਵਿੱਚ ਮੈਂ ਸਵੇਰੇ ਜੀ ਜੱਸੋ ਮਾਜਰਾ ਪਿੰਡ ਦੇ ਵਿੱਚ ਪ੍ਰਾਇਮਰੀ ਐਲੀਮੈਂਟਰੀ ਸਕੂਲ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉੱਥੇ ਉਦਘਾਟਨ ਕੀਤੇ ਨੇ ਜੀ ਚਾਰ ਕੰਮਾਂ ਦੇ, ਜਿਹਦੇ ਵਿੱਚ ਨਵੇਂ ਕਲਾਸਰੂਮ ਬਣੇ ਨੇ ਜੀ, ਥੱਲੇ ਫਰਸ਼ ਪਿਆ ਜੀ, ਵਾਸ਼ਰੂਮ ਪਏ ਨੇ ਔਰ ਚਾਰ ਦੀਵਾਰੀ ਜਿਹੜੀ ਹੈ ਜੀ ਉਹ ਹੋਈ ਆ ਸਕੂਲ ਦੀ, ਅਤੇ ਤਕਰੀਬਨ ਐ ਸਮਝ ਲਓ ਕਿ ਦਸ ਲੱਖ ਦੇ ਆਸ-ਪਾਸ ਦੀ ਲਾਗਤ ਨਾਲ ਉੱਥੇ ਕੰਮ ਜਿਹੜੇ ਹੋਏ ਆ। ਉਸ ਤੋਂ ਬਾਅਦ ਨੌਰਾ ਪਿੰਡ ਦੇ ਵਿੱਚ ਜਿਹੜਾ ਐਲੀਮੈਂਟਰੀ ਸਕੂਲ ਹੈ ਜੀ, ਬਹੁਤ ਛੋਟਾ ਸਕੂਲ ਆ, ਬੇਸ਼ੱਕ ਉੱਥੇ ਬੱਚੇ ਜਿਹੜੇ ਆ ਜੀ ਸੱਠ ਪੈਂਹਠ ਹੀ ਨੇ, ਪਰ ਹੌਲੀ ਹੌਲੀ ਗਿਣਤੀ ਵੱਧ ਰਹੀ ਹੈ। ਉੱਥੇ ਵੀ ਸਾਢੇ ਚਾਰ ਲੱਖ ਦੀ ਲਾਗਤ ਨਾਲ ਚਾਰ ਦੀਵਾਰੀ ਬਣੀ ਆ, ਉਹਦਾ ਬਹੁਤ ਸ਼ਾਨਦਾਰ ਗੇਟ ਬਣ ਗਿਆ। ਅਤੇ ਹੁਣ ਜਿਹੜਾ ਜੀ ਭਾਦਸੋਂ ਐਮੀਨੈਂਸ ਸਕੂਲ ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ, ਸਾਡੇ ਪ੍ਰਿੰਸੀਪਲ ਘਈ ਸਾਹਿਬ ਬਹੁਤ ਸ਼ਾਨਦਾਰ ਕੰਮ ਕਰ ਰਿਹਾ, ਪੂਰਾ ਸਟਾਫ ਬਹੁਤ ਅੱਛਾ ਕੰਮ ਕਰ ਰਿਹਾ। ਤਰੇਹਠ ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਮਨਜ਼ੂਰ ਹੋਈ ਸੀਗੀ, ਜਿਹਦੇ ਵਿੱਚ ਇਕੱਤੀ ਲੱਖ ਪੰਜ ਹਜ਼ਾਰ ਰੁਪਈਆ ਜਿਹੜਾ ਆਲਰੇਡੀ ਆ ਚੁੱਕਿਆ ਜੀ, ਔਰ ਜਿਹਦੇ ਵਿੱਚ ਚਾਰ ਦੀਵਾਰੀ ਦੀ ਗ੍ਰਾਂਟ ਜਿਹੜੀ ਹੈ ਜੀ ਉਹ ਸਤਾਰਾਂ ਲੱਖ ਰੁਪਈਆ, ਪੁਰਾਣੀ ਚਾਰ ਦੀਵਾਰੀ ਦੀ ਰਿਪੇਅਰ ਜਿਹੜੀ ਹੈ ਜੀ ਚਾਰ ਲੱਖ ਰੁਪਈਆ, ਰਿਪੇਅਰ ਐਂਡ ਮੇਨਟੇਨੈਂਸ ਗ੍ਰਾਂਟ ਜਿਹੜੀ ਹੈ ਜੀ ਤਿੰਨ ਲੱਖ ਪੱਚੀ ਹਜ਼ਾਰ, ਔਰ ਨਵੇਂ ਕਮਰਿਆਂ ਦੀ ਉਸਾਰੀ ਵਾਸਤੇ ਜੀ ਤਕਰੀਬਨ ਇਹ ਹੈਗਾ ਜੀ
ਬੱਤੀ ਲੱਖ, ਬੱਤੀ ਲੱਖ ਕਿੱਥੇ ਪ੍ਰਿੰਸੀਪਲ ਸਾਹਿਬ?
ਪ੍ਰਿੰਸੀਪਲ, ਇਹ ਕਿੰਨੀ ਹੈ ਜੀ ਗ੍ਰਾਂਟ?
ਟੋਟਲ ਗ੍ਰਾਂਟ ਕਿੰਨੀ ਹੈ ਜੀ? ਬੱਤੀ ਲੱਖ ਸੱਠ ਲੱਖ, ਸੱਠ ਲੱਖ ਟੋਟਲ।
ਹਾਂਜੀ ਹਾਂ, ਤਰੇਹਠ ਲੱਖ ਹੈ ਜੀ ਟੋਟਲ। ਇਹਦੇ ਵਿੱਚੋਂ ਕੰਮ ਕੁਛ ਚੱਲ ਰਹੇ ਨੇ ਔਰ ਬਾਕੀ ਕੰਮ ਜਿਹੜੇ ਆ ਜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸ਼ੁਰੂ ਹੋਣਗੇ, ਨਵੇਂ ਸ਼ੁਰੂ ਹੋਣਗੇ। ਔਰ ਐਮੀਨੈਂਸ ਸਕੂਲ ਜਿਹੜਾ ਜੀ, ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਭਾਦਸੋਂ ਦਾ ਇਹ ਐਮੀਨੈਂਸ ਸਕੂਲ ਜਿਹੜਾ ਜੀ, ਜਿਹਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਟੀਚਰ ਸਾਹਿਬਾਨ ਦਾ ਬਹੁਤ ਵੱਡਾ ਯੋਗਦਾਨ, ਮੈਂ ਵੀ ਨਾਲ ਆਇਆ ਸੀ। ਅਸੀਂ ਕੰਪੇਨ ਸ਼ੁਰੂ ਕੀਤੀ ਸੀ ਕਿ ਆਪਣੇ ਬੱਚਿਆਂ ਦਾ ਦਾਖਲਾ ਜਿਹੜਾ ਤੁਸੀਂ ਸਰਕਾਰੀ ਸਕੂਲ 'ਚ ਕਰਾਓ, ਉਹਦਾ ਬਹੁਤ ਵੱਡਾ ਉਭਾਰ ਜਿਹੜਾ ਜੀ ਆਇਆ ਔਰ ਇਸ ਵਕਤ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਦੀ ਗਿਣਤੀ ਬਹੁਤ ਵੱਡੀ ਮਾਤਰਾ ਦੇ ਵਿੱਚ ਵਧੀ ਆ। ਉਹਦਾ ਕਾਰਨ ਇਹ ਵੀ ਹੈ ਕਿ ਇੱਥੇ ਪੰਜ ਛੇ ਵੈਨਾਂ ਜਿਹੜੀਆਂ ਨੇ ਸਰਕਾਰ ਵੱਲੋਂ ਲਾਈਆਂ ਗਈਆਂ ਨੇ, ਜਿਹੜੇ ਗਰੀਬ ਪੇਰੈਂਟਸ ਨੇ ਉਹ ਦੋ ਸੌ ਰੁਪਈਆ ਦਿੰਦੇ ਨੇ, ਅਗਰ ਦੋ ਸੌ ਨਹੀਂ ਵੀ ਹੈਗਾ ਤਾਂ ਕੋਈ ਜਿਹੜੇ ਸਮਾਜ ਸੇਵੀ ਨੇ ਉਹ ਸਹਿਯੋਗ ਕਰਕੇ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ। ਸਿਕਿਉਰਿਟੀ ਗਾਰਡ ਰੱਖੇ ਗਏ ਆ, ਚੌਂਕੀਦਾਰ ਰੱਖੇ ਗਏ ਆ, ਔਰ ਬੱਚਿਆਂ ਨੂੰ ਲੈ ਕੇ ਆਉਣਾ, ਬੱਚਿਆਂ ਨੂੰ ਛੱਡ ਕੇ ਆਉਣਾ, ਇਹ ਬਹੁਤ ਸੇਫ ਤਰੀਕੇ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ। ਅਤੇ ਇਹ ਸਿੱਖਿਆ ਕ੍ਰਾਂਤੀ ਜਿਹੜੀ ਹੈ ਜੀ, ਇਹਦੇ ਵਿੱਚ ਪੰਜਾਬ ਦੇ ਵਿੱਚ ਚਾਰ ਦੀਵਾਰੀਆਂ ਦੇ ਕੰਮ, ਪੰਜਾਬ ਦੇ ਵਿੱਚ ਜਿਹੜੇ ਥੱਲੇ ਬਹਿਣ ਵਾਸਤੇ ਡੈਸਕ ਨੇ ਜੀ ਉਹ ਉਹ ਬਣ ਰਹੇ ਆ, ਔਰ ਜਿਹੜੇ ਕਮਰੇ ਆ ਜੀ ਉਹਦੇ ਵਿੱਚ ਡਿਜੀਟਲ ਥ੍ਰੀ ਡੀ ਜਿਹੜੇ ਨੇ ਸਕਰੀਨਾਂ ਲੱਗ ਰਹੀਆਂ ਨੇ। ਬਹੁਤ ਹੀ ਸ਼ਾਨਦਾਰ ਕੰਮ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ। ਸੋ ਅੱਜ ਇਹ ਸਾਰੇ ਸਕੂਲਾਂ ਦਾ ਮੈਂ ਦੌਰਾ ਕੀਤਾ, ਉਦਘਾਟਨ ਕੀਤੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਦਘਾਟਨ ਜਿਹੜੇ ਆ ਉਹ ਅਸੀਂ ਕਰਾਂਗੇ ਜੀ।
ਕਿੰਨਾ ਖਰਚ ਹੋਣਾ ਟੋਟਲ ਇਸ ਸਕੂਲ ਤੇ?
ਟੋਟਲ ਤਾਂ ਜੀ ਬਜਟ ਇਹਦਾ ਤਾਂ ਜੀ ਮੇਰੇ ਖਿਆਲ ਗਿਆਰਾਂ ਕਰੋੜ ਦੇ ਆਸ-ਪਾਸ ਦਾ ਬਜਟ ਹੈ ਇਹਦਾ ਸਾਰਾ। ਹੁਣ ਜਿਵੇਂ ਜਿਵੇਂ ਗ੍ਰਾਂਟ ਮਨਜ਼ੂਰ ਹੋ ਕੇ ਆ ਰਹੀ ਹੈ, ਕੰਮ ਚੱਲੀ ਜਾ ਰਹੇ ਨੇ, ਤੇ ਇਹ ਇਲਾਕੇ ਦਾ ਬਹੁਤ ਹੀ ਸ਼ਾਨਦਾਰ ਸਕੂਲ ਜਿਹੜਾ ਬਣ ਕੇ ਤਿਆਰ ਹੋਏਗਾ। ਔਰ ਇਹ ਸਕੂਲ ਜਿਹਦੇ ਵਿੱਚ ਬੱਚਿਆਂ ਦੀ ਫੀਸ ਬਿਲਕੁਲ ਮੁਫਤ ਹੈ ਜੀ, ਜਿਹਦੇ ਵਿੱਚ ਵਰਦੀਆਂ ਬਿਲਕੁਲ ਮੁਫਤ ਨੇ, ਜਿਹਦੇ ਵਿੱਚ ਦੁਪਹਿਰ ਦਾ ਖਾਣਾ ਮਿਲਦਾ ਜੀ, ਕਿਤਾਬਾਂ ਬਿਲਕੁਲ ਮੁਫਤ ਨੇ, ਬੱਚਿਆਂ ਨੂੰ ਘਰੋਂ ਲਿਆਉਣਾ ਤੇ ਘਰੇ ਛੱਡਣਾ ਉਹ ਉਹ ਮੁਫਤ ਵਰਗਾ ਹੀ ਹੈ ਜੀ। ਔਰ ਜਿਹੜਾ ਇੱਥੋਂ ਦਾ ਸਕੂਲ ਦਾ ਐਟਮੋਸਫੀਅਰ ਆ, ਵਾਸ਼ਰੂਮ ਐਸੇ ਨੇ ਜੀ, ਤੁਸੀਂ ਦੇਖੋ ਅੰਦਰ ਜਾ ਕੇ ਫਾਈਵ ਸਟਾਰ ਹੋਟਲ ਨੂੰ ਮਾਤ ਪਾ ਰਿਹਾ ਜੀ। ਲਾਇਬ੍ਰੇਰੀ ਐਸੀ ਮੈਂ ਆਪਣੇ ਪੇਜ ਤੇ ਹੀ ਪਾਈ ਸੀ, ਲਾਇਬ੍ਰੇਰੀ ਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਕਿ ਐਨ ਆਰ ਆਈ ਭਰਾਵਾਂ ਦੇ ਫੋਨ ਆਇਆ, ਲਾਇਬ੍ਰੇਰੀ ਐਸੀ ਹੈ ਕਿ ਐਂ ਲੱਗਦਾ ਕਿ ਸੈਵਨ ਸਟਾਰ ਹੋਟਲ ਹੋਵੇ। ਸੋ ਐਡਾ ਹਾਈ ਲੈਵਲ ਦਾ ਕੰਮ ਜਿਹੜਾ ਜੀ ਉਹ ਸਿੱਖਿਆ ਕ੍ਰਾਂਤੀ ਤਹਿਤ ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਹਰਜੋਤ ਬੈਂਸ ਸਾਹਿਬ ਸਾਡੇ ਸਿੱਖਿਆ ਮੰਤਰੀ ਔਰ ਸਾਡੇ ਹੁਣ ਅਬਜ਼ਰਵਰ ਮਨੀਸ਼ ਸਿਸੋਦੀਆ ਜਿਹੜੇ ਕਿ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਕਰਨ ਵਾਲੇ ਹਿੰਦੁਸਤਾਨ ਦੇ ਵਿੱਚ ਹੈਗੇ ਨੇ, ਉਹ ਵੀ ਇਹਦੇ ਵਿੱਚ ਲਗਾਤਾਰ ਲੱਗੇ ਔਰ ਅਸੀਂ ਸਾਰੇ ਲੱਗੇ ਹੋਏ ਹਾਂ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੇ ਦੇਸ਼ ਲਈ ਇੱਕ ਨਵਾਂ ਰੋਲ ਮਾਡਲ ਸਾਬਤ ਹੋ ਰਹੀ ਆ।
ਵਿਰੋਧੀ ਲਗਾਤਾਰ ਕਿੰਤੂ ਪਰੰਤੂ ਕਰ ਰਹੇ ਨੇ ਸਿੱਖਿਆ ਦੇ ਖੇਤਰ ਨੂੰ ਲੈ ਕੇ।
ਦੇਖੋ, ਵਿਰੋਧੀਆਂ ਨੇ ਕਿਹੜਾ ਕੀ ਕੀਤਾ ਜੀ, ਤੁਸੀਂ ਆਪ ਦੇਖੋ। ਅਸੀਂ ਤਾਂ ਤਿੰਨ ਸਾਲਾਂ ਤੋਂ ਆਏ ਹਾਂ ਜੀ। ਕਾਂਗਰਸ ਨੇ ਉੱਨੀ ਸੌ ਛਿਆਹਠ 'ਚ ਪੰਜਾਬ ਬਣਿਆ, ਕਾਂਗਰਸ ਨੇ ਪੱਚੀ ਸਾਲ ਰਾਜ ਕੀਤਾ, ਅਕਾਲੀ ਦਲ ਬੀਜੇਪੀ ਨੇ ਉੱਨੀ ਸਾਲ ਰਾਜ ਕੀਤਾ। ਉਹਨਾਂ ਨੇ ਕੀ ਕੀਤਾ ਜੀ? ਸਕੂਲ ਕਬਾੜਾ ਹੀ ਕੀਤੇ ਨੇ ਨਾ ਜੀ। ਅਸੀਂ ਤਾਂ ਹੁਣ ਸਕੂਲਾਂ ਦਾ ਲੈਵਲ, ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਸਾਡੇ ਟੀਚਰ ਸਾਹਿਬਾਨ ਨੇ ਸਿੰਗਾਪੁਰ ਤੋਂ, ਠੀਕ ਹੈ ਨਾ ਜੀ, ਦੂਜੇ ਮੁਲਕਾਂ ਦੇ ਵਿੱਚ ਜਾ ਕੇ ਉੱਥੋਂ ਟ੍ਰੇਨਿੰਗ ਲੈ ਕੇ ਜਿਹੜਾ ਜੀ ਉਹ ਇੱਥੇ ਬੱਚਿਆਂ ਨੂੰ ਐਜੂਕੇਟ ਕਰ ਰਹੇ ਆ। ਨਵੀਆਂ ਭਰਤੀਆਂ ਹੋ ਰਹੀਆਂ ਨੇ, ਚੌਂਕੀਦਾਰਾਂ ਦੀ ਨਵੀਂ ਭਰਤੀ ਹੋ ਰਹੀ ਹੈ, ਸਿਕਿਉਰਿਟੀ ਗਾਰਡ ਦੀ ਨਵੀਂ ਭਰਤੀ ਹੋ ਰਹੀ ਹੈ, ਬਹੁਤ ਸਾਰੀਆਂ ਨੌਕਰੀਆਂ ਮਿਲ ਰਹੀਆਂ ਨੇ। ਤੁਸੀਂ ਦੇਖੋ ਜੀ, ਲੱਗਦੇ ਨੇ ਕਿ ਬੱਚੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲ 'ਚ ਆ ਕੇ ਇਹਨਾਂ 'ਚ ਕੋਈ ਫਰਕ ਪਿਆ ਜੀ? ਸਗੋਂ ਪਹਿਲਾਂ ਨਾਲ ਵੀ ਸੋਹਣੀਆਂ ਵਰਦੀਆਂ ਨੇ, ਚਿਹਰੇ 'ਤੇ ਰੌਣਕ ਆ। ਔਰ ਪੰਜਾਬ ਦੇ ਵਿੱਚ ਇਸ ਵਕਤ ਬਾਨਵੇਂ ਪਰਸੈਂਟ ਰਿਜ਼ਲਟ ਜਿਹੜਾ ਸਰਕਾਰੀ ਸਕੂਲਾਂ ਦਾ ਆਇਆ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਚਾਰ ਦੀਵਾਰੀਆਂ ਦਾ ਕੰਮ ਅਠਾਨਵੇਂ ਪਰਸੈਂਟ ਕੰਪਲੀਟ ਹੋ ਗਿਆ ਜੀ, ਦੋ ਪਰਸੈਂਟ ਤਾਂ ਉਹ ਵੀ ਹੈ ਜਿੱਥੇ ਕੋਈ ਰੌਲਾ ਹੈ, ਉਹ ਰਹਿ ਗਏ, ਬਾਕੀ ਕੰਮ ਜਿਹੜੇ ਆ ਕੰਪਲੀਟ ਹੋ ਚੁੱਕੇ ਆ। ਸੋ ਬਹੁਤ ਹੀ ਵੱਡਾ ਮੈਂ ਤਾਂ ਸਮਝੂੰਗਾ ਕਿ ਪੰਜਾਬ ਜਿਹੜਾ ਪੂਰੇ ਦੇਸ਼ ਲਈ ਮਾਰਗਦਰਸ਼ਨ ਕਰ ਰਿਹਾ ਸਿੱਖਿਆ ਕ੍ਰਾਂਤੀ ਦਾ, ਔਰ ਆਉਣ ਵਾਲੇ ਦੋਹਾਂ ਸਾਲਾਂ ਦੇ ਵਿੱਚ ਇੰਨੇ ਕੁ ਕੰਮ ਹੋਣਗੇ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਹੋਏਗੀ ਜੀ।
ਵਿਰੋਧੀ ਬਹੁਤ ਤੰਜ ਕੱਸ ਰਹੇ ਨੇ ਜੀ, ਕਹਿੰਦੇ ਜਿਸ ਤਰ੍ਹਾਂ ਮਹੱਲਾ ਕਲੀਨਿਕਾਂ ਨੂੰ ਲਿਪਾ ਪੋਚੀ ਕੀਤੀ ਸੀ, ਉਸੇ ਤਰ੍ਹਾਂ ਵਿਰੋਧੀ ਕਹਿ ਰਹੇ ਨੇ ਜੀ ਕਾਂਗਰਸ ਦੇ ਜਾਂ ਬੀਜੇਪੀ ਦੇ।
ਐਕਚੁਅਲੀ ਉਹ ਆਪਣੇ ਮਨ ਦੀ ਦਸ਼ਾ ਦੱਸ ਰਿਹਾ ਵੀ ਅਸੀਂ ਐਂ ਕਰਦੇ ਹੁੰਦੇ ਸੀ ਜੀ, ਅਸੀਂ ਐਂ ਨਹੀਂ ਕਰਦੇ ਜੀ, ਅਸੀਂ ਤਾਂ ਲਿਖਤੀ ਰੂਪ 'ਚ ਸਾਰਾ ਕੁਝ ਸਾਹਮਣੇ ਆ ਜੀ, ਤੁਹਾਡੇ ਸਾਹਮਣੇ ਆ, ਤੁਸੀਂ ਪੱਤਰਕਾਰ ਹੋ, ਜਾ ਕੇ ਤੁਸੀਂ ਦਿਖਾ ਸਕਦੇ ਹੋ ਕੈਸੇ ਵਾਸ਼ਰੂਮ, ਕੈਸੇ ਕਲਾਸਰੂਮ, ਕੈਸੇ ਲਾਇਬ੍ਰੇਰੀਆਂ ਬਣ ਰਹੀਆਂ ਨੇ, ਕੈਸੀ ਚਾਰ ਦੀਵਾਰੀ ਬਣ ਰਹੀ ਹੈ।
ਜੀ ਜੀ
ਇਹ ਕੰਮ ਨਾ ਜਦੋਂ ਮੈਨੂੰ ਯਾਦ ਹੈ ਕੈਪਟਨ ਸਾਹਿਬ ਚੀਫ ਮਿਨਿਸਟਰ ਸੀਗੇ, ਉਦੋਂ ਸਮਾਰਟ ਸਕੂਲ ਕੰਧਾਂ ਦੇ ਉੱਪਰ ਲਿਖ ਕੇ ਉਹਨਾਂ ਨੇ ਬਣਾਏ ਸੀਗੇ ਜੀ।
ਜੀ
ਉਹ ਆਪਣੀ ਗੱਲ ਦੱਸ ਰਹੇ ਬੇਸਿਕਲੀ, ਉਹ ਉਹਨਾਂ ਦੇ ਅੰਦਰੋਂ ਨਿਕਲਦੀ ਨਹੀਂ ਨਾ ਇਹ ਗੱਲ ਵਿਰੋਧੀਆਂ ਦੇ, ਪਰ ਹੈ ਸਾ ਸਾਡੇ ਭਰਾ ਹੀ ਨੇ ਜੀ। ਜਿੱਥੇ ਪੰਜਾਬ ਦੇ ਗਰੀਬ ਲੋਕਾਂ ਦੇ ਬੱਚੇ ਪੜ੍ਹ ਕੇ ਐਜੂਕੇਟ ਹੋ ਰਹੇ ਆ, ਜਿੱਥੇ ਇਸਰੋ ਵਰਗੇ ਉੱਥੇ ਚੰਦਰਯਾਨ ਥ੍ਰੀ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਾਂਦੇ ਸੀ, ਉੱਥੇ ਸਰਕਾਰੀ ਸਕੂਲਾਂ ਦੇ ਬੱਚੇ ਜਾ ਰਹੇ ਆ। ਜਿੱਥੇ ਟੀਚਰ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ, ਆਇਰਲੈਂਡ ਵਰਗੇ ਕੰਟਰੀਆਂ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਇੱਥੇ ਐਜੂਕੇਸ਼ਨ ਦੇ ਰਹੇ ਆ ਜੀ। ਇਹ ਇਹ ਕਦੇ ਹੋਇਆ ਸੀ ਪਹਿਲਾਂ ਜੀ? ਇਹ ਝੂਠ ਆ ਸਾਰਾ ਕੁਝ ਜੀ। ਜਿਹੜੇ ਬੱਚਿਆਂ ਦੇ ਵਿੱਚ ਗਿਣਤੀ ਲਗਾਤਾਰ ਸਰਕਾਰੀ ਸਕੂਲਾਂ 'ਚ ਵੱਧ ਰਹੀ ਹੈ, ਕਿ ਉਹ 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 ਮਤਲਬ ਇਹ ਸਾਰਾ ਕੁਝ ਝੂਠ ਹੈ ਜੀ? ਜਿਹੜਾ ਰਿਜ਼ਲਟ ਬਾਨਵੇਂ ਪਰਸੈਂਟ ਪੰਜਾਬ ਦੇ ਵਿੱਚ ਆ ਰਿਹਾ ਔਰ ਬੱਚੇ ਬੱਚੀਆਂ ਸਾਡੇ ਟੌਪ ਕਰ ਰਹੇ, ਇਹ ਸਾਰਾ ਕੁਝ ਝੂਠ ਹੈ ਜੀ?
ਜੀ
ਇਹਦਾ ਮਤਲਬ ਉਹ ਸੱਚੇ ਨੇ ਜੀ, ਠੀਕ ਹੈ। ਤੇ ਇਹ ਇਹ ਜਿਹੜਾ ਨਾ ਇਹ ਇਹਨਾਂ ਦੀ ਜ਼ੁਬਾਨ ਹੈ ਜੀ, ਉਹ ਉਹਨਾਂ ਨੂੰ ਮੁਬਾਰਕ ਹੈ ਜੀ।
ਅਸੀਂ ਆਪਦਾ ਕੰਮ ਕਰ ਰਹੇ ਹਾਂ ਜੀ।
ਜੀ
ਅਸੀਂ ਤਿੰਨ ਸਾਲਾਂ 'ਚ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ, ਕਿਸਾਨਾਂ ਦੇ ਖੇਤਾਂ ਤੱਕ ਪਾਣੀ, ਛੇ ਸੌ ਯੂਨਿਟ ਬਿਜਲੀ ਮੁਫਤ, ਬਾਨਵੇਂ ਤਰਾਨਵੇਂ ਹਜ਼ਾਰ ਨੌਕਰੀਆਂ ਮਿਲ ਗਈਆਂ, ਠੀਕ ਹੈ ਜੀ। ਨਸ਼ਾ ਮੁਕਤ ਪੰਜਾਬ ਕਰਨ ਜਾ ਰਹੇ ਹਾਂ, ਕਰਪਸ਼ਨ ਮੁਕਤ ਪੰਜਾਬ ਕਰ ਰਹੇ ਹਾਂ।
ਜੀ
ਇਹ ਸਾਰਾ ਕੁਝ ਆਮ ਆਦਮੀ ਪਾਰਟੀ ਤਿੰਨ ਸਾਲ 'ਚ ਕਰ ਰਹੀ ਹੈ, ਤੇ ਜਿਨ੍ਹਾਂ ਨੇ ਪੱਚੀ ਸਾਲ ਰਾਜ ਕੀਤਾ ਜੀ, ਉਹ ਇਕੱਲਾ ਬਿਆਨਬਾਜ਼ੀ ਕਰ ਰਹੇ ਜੀ।
ਜੀ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ, ਕਹਿੰਦੇ ਪਹਿਲਾਂ ਲਹਿੰਦੇ ਚੋਂ ਮੁਗਲ ਆਉਂਦੇ ਸੀਗੇ, ਹੁਣ ਚੜ੍ਹਦੇ ਤੋਂ ਆਉਣ ਲੱਗੇ ਮਨੀਸ਼ ਸਿਸੋਦੀਆ ਜੀ ਜਾਂ ਆਮ ਆਦਮੀ ਪਾਰਟੀ ਦੇ ਉਹਨੇ, ਉਹਨਾਂ ਨਾਲ ਕਿਹਾ ਜਾ ਰਿਹਾ ਹੈ ਕਿ ਉਹ ਆ ਰਹੇ ਨੇ, ਇਦਾਂ ਦੇ ਬਿਆਨ ਵੀ।
ਇਹਨਾਂ ਦੇ ਜਿਹੜੇ ਅਬਜ਼ਰਵਰ ਹੁਣ ਤੱਕ ਲੱਗਦੇ ਰਹੇ ਆ ਜੀ, ਉਹ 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 ਕਿੱਥੋਂ, ਉਹ ਫਗਵਾੜੇ ਤੋਂ ਲੱਗੇ ਆ ਜੀ? ਉਹ ਵੀ ਤਾਂ ਬਾਹਰਲੀ ਸਟੇਟ ਤੋਂ ਆ। ਮੈਂ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਹੈ, ਨੈਸ਼ਨਲ ਪਾਰਟੀ ਦਾ ਅਬਜ਼ਰਵਰ ਹਮੇਸ਼ਾ ਹੀ ਆਊਟ ਆਫ ਸਟੇਟ ਦਾ ਲੱਗਦਾ ਜੀ, ਉਸੇ ਸਟੇਟ ਦਾ ਅਬਜ਼ਰਵਰ ਨਹੀਂ ਲੱਗਦਾ, ਠੀਕ ਹੈ ਜੀ। ਜਿਹੜਾ ਬਾਹਰਲੀ ਸਟੇਟ ਦਾ ਹੋਵੇ, ਉਹ ਚਾਹੇ ਪੰਜਾਬ ਦਿੱਲੀ ਦਾ ਹੋਵੇ, ਚਾਹੇ ਕੋਈ ਹੋਰ ਸਟੇਟ ਦਾ ਹੋਵੇ, ਉਹੀ ਅਬਜ਼ਰਵਰ ਲੱਗਦਾ ਜੀ। ਸੋ ਇਹ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਜਿਹੜੇ ਉਹਨਾਂ ਦੇ ਬਘੇਲ ਸਾਹਿਬ ਲੱਗੇ ਨੇ ਜੀ ਹੁਣ, ਉਹ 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 ਕਿਤੇ ਫਗਵਾੜੇ ਦੇ ਨੇ ਜੀ? ਉਹ ਵੀ ਤਾਂ ਬਾਹਰੋਂ ਹੀ ਆਏ ਨੇ ਜੀ। ਉਹ ਸਿਰਫ ਨਾ ਉਹਨਾਂ ਨੂੰ ਆਦਤ ਪੈ ਗਈ ਹੈ ਜੀ ਕਿੰਤੂ ਪਰੰਤੂ ਕਰਨ ਦੀ। ਪ੍ਰਮਾਤਮਾ ਜਿਹੜਾ ਜੀ ਐਸਾ ਵਕਤ ਪ੍ਰਮਾਤਮਾ ਨੇ ਦਿੱਤਾ ਕਿ ਇੱਕ ਸੌ ਸਤਾਰਾਂ ਦੇ ਵਿੱਚੋਂ ਅੱਜ ਚੁਰਾਨਵੇਂ ਆਮ ਆਦਮੀ ਪਾਰਟੀ ਦੇ ਐਮ ਐਲ ਏ ਜਿਹੜੇ ਨੇ ਜੀ ਸੇਵਾ ਕਰ ਰਹੇ ਆ, ਠੀਕ ਹੈ। ਤਰਾਨਵੇਂ ਰਹਿ ਗਏ, ਗੋਗੀ ਚਲੇ ਗਏ, ਠੀਕ ਹੈ ਜੀ। ਤੇ ਉਹਨਾਂ ਦੇ ਖਾਤੇ ਦੇ ਵਿੱਚ ਕਿੰਨੀਆਂ ਆਈਆਂ ਸੀਗੀਆਂ ਜੀ? ਅਠਾਰਾਂ ਸੀਟਾਂ। ਤੇ ਹੁਣ ਕਿੰਨੀਆਂ ਰਹਿ ਗਈਆਂ ਜੀ? ਸੋਲਾਂ ਸੀਟਾਂ ਜੀ, ਹੈ ਨਾ? ਕਿੱਥੇ ਘੱਟ ਘਟੇ ਨੇ, ਵਧੇ ਤਾਂ ਨਹੀਂ ਜੀ। ਸੋ ਇਸ ਕਰਕੇ ਜਿਹੜੇ ਰਾਜਾ ਵੜਿੰਗ ਸਾਹਿਬ, ਉਹਨਾਂ ਦੀ ਆਪਣੀ ਵਾਈਫ ਜਿਹੜੀ ਗਿੱਦੜਬਾਹਾ ਤੋਂ ਲੜ ਰਹੀ ਸੀ, ਉਹ ਚੋਣ ਹਾਰ ਗਏ ਜੀ। ਡੇਰਾ ਬਾਬਾ ਨਾਨਕ ਤੋਂ ਕਾਂਗਰਸ ਚੋਣ ਹਾਰ ਗਈ ਜੀ, ਠੀਕ ਹੈ ਜੀ। ਉੱਥੋਂ ਆਪਣਾ ਹੁਸ਼ਿਆਰਪੁਰ ਦੇ ਵਿੱਚ ਸੀਗਾ ਜੀ, ਇੱਕ ਵਿਧਾਨ ਸਭਾ ਦੇ ਇਲੈਕਸ਼ਨ ਹੋਈ ਹੈ ਜੀ, ਉੱਥੇ ਇਲੈਕਸ਼ਨ ਹਾਰ ਗਏ। ਸੋ ਉਹਨਾਂ ਨੇ ਆਪਣਾ ਤਾਂ ਕਹਿਣਾ ਹੀ ਕਹਿਣਾ ਜੀ, ਪਰ ਆਮ ਆਦਮੀ ਪਾਰਟੀ ਦੀ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਚਰਚਾ ਹੈ ਜੀ, ਚਰਚਾ ਪੂਰੇ ਦੇਸ਼ ਦੇ ਵਿੱਚ।
ਜੀ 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 ਧੰਨਵਾਦ ਜੀ। ਸੋ ਇਹ ਸਨ ਦੇਵ ਮਾਨ ਜੀ ਜਿਹੜੇ ਕਹਿ ਰਹੇ ਨੇ ਕਿ ਪੂਰੇ ਦੇਸ਼ ਦੇ ਵਿੱਚ ਚਰਚਾ ਹੈ, ਪਰ ਵਿਰੋਧੀ ਲਗਾਤਾਰ ਤੰਜ ਕੱਸ ਰਹੇ ਨੇ। ਅੱਜ ਸਕੂਲ ਆਫ ਐਮੀਨੈਂਸ ਭਾਦਸੋਂ ਵਿਖੇ ਦੇਵ ਮਾਨ ਜੀ ਪਹੁੰਚੇ ਨੇ। ਸੋ ਪੰਜਾਬ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜਾ ਅੱਜ ਮੁਹਿੰਮ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ, ਇੱਕ ਤਿਉਹਾਰ ਆ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।